ਕਮਲਪ੍ਰੀਤ ਵਾਪਿਸ ਦੇ ਦਿਓ। ਬੰਟੀ, ਇੱਥੇ ਨਾ ਨਹੀਂ। ਬੰਟੀ, ਚੱਲ ਆ ਜਾ।
15-16 ਤੱਕ ਇਹ ਇੰਗਲੈਂਡ 'ਚ ਰਹੀ, ਉੱਥੋਂ ਵਾਪਸ ਆ ਕੇ ਇੰਨੀ ਡਿਪਰੈਸ਼ਨ ਚਲੇ ਗਈ।
ਰੋਂਦੀ ਆ ਉਹ, ਉਹ ਰੋਂਦੀ ਆ।
ਇੱਥੇ ਬੈਠ।
ਉਹ ਰੋਂਦੀ ਆ, ਇਹਦੀ ਗੱਲਾਂ ਸੁਣ।
ਚੱਲ, ਬੈਠ ਜਾ।
ਮੇਰੀ ਨਿੱਕੀ ਰੋਂਦੀ ਆ।
ਮਾਂ ਨੂੰ ਕਾਹਤੋਂ ਮਾਰਦੀ ਆ? ਭੈਣੇ, ਭੈਣੇ, ਗੱਲ ਸੁਣ, ਬਹਿ ਜਾ, ਬਹਿ ਜਾ।
ਚੋਰ ਹੈ, ਤੇਰੀ ਪ੍ਰੀਤੀ ਲੈ ਗਿਆ, ਚੋਰ ਹੈ। ਸਵੀਟੀ, ਮਿੱਠਾ ਬੋਲ।
ਠੀਕ ਹੈ,
ਮਿੱਠਾ ਬੋਲ। ਮੈਨੂੰ ਫਸਾ ਕੇ ਚਲੇ ਗਏ ਡੈਡੀ।
ਉਹਦੀ ਦੁਕਾਨ ਤੇ ਇਹਨੇ 16 ਸਾਲ ਕੰਮ ਕੀਤਾ ਤੇ 16 ਸਾਲਾਂ ਦੀ ਇਹਦੀ ਮਿਹਨਤ ਸਾਰੀ ਉਹਨੇ ਆਪਣੇ ਕੋਲ ਰੱਖ ਲਈ, ਦਿੱਤੀ ਨਹੀਂ।
ਕੰਮ, ਪਰੇਸ਼ਾਨ, ਬਸ ਚਿੰਤਾ, ਫਿਕਰ।
ਰੋਣਾ ਨਹੀਂ।
ਪਰਿਵਾਰ, ਪਰਿਵਾਰ, ਖਾਣਾ ਨਾ ਠੱਪ ਕਰ ਦਿਓ। ਡੈਡੀ ਮਰ ਗਿਆ।
ਨਹੀਂ।
ਭਰਾ ਕੰਮ ਨਹੀਂ ਕਰਦਾ।
ਮੈਂ ਤੇਰਾ ਭਰਾ ਨਹੀਂ? ਮੈਂ ਤੇਰਾ ਭਰਾ ਨਹੀਂ? ਮੈਂ ਵੀ ਤੇਰਾ ਭਰਾ ਵਾਂ।
ਡੈਡੀ ਬਹੁਤ ਬੁਰੀ ਤਰ੍ਹਾਂ ਮਰਿਆ।
ਕੋਈ ਨਾ, ਰੋਣਾ ਨਹੀਂ, ਰੋਣਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਰਵਿੰਦਰ ਕੌਰ ਮਾਣੇ, ਵਧੀਆ ਹੱਸਦੇ ਵਸਦੇ ਘਰ ਦੀ ਧੀ, ਸਰਦਾਰ ਬਖਸ਼ੀਸ਼ ਸਿੰਘ ਬਿਰਦੀ, ਰਾਮਗੜ੍ਹੀਆ ਬਰਾਦਰੀ। ਇਹਦਾ ਭਰਾ ਬਹੁਤ ਵਧੀਆ ਕਾਰੀਗਰ, ਫਾਦਰ ਸਾਹਿਬ ਵੀ, ਇਹ ਖੁਦ ਵੀ ਭੈਣ ਬਹੁਤ ਕੰਮ ਕਰਨ ਵਾਲੀ, ਪੜ੍ਹੀ ਲਿਖੀ। ਇੰਗਲੈਂਡ ਦੇ ਵਿੱਚ ਗਈ ਭੈਣ ਇਹ 2001 ਦੇ ਵਿੱਚ, ਤਾਂ 2015-16 ਤੱਕ ਇਹ ਇੰਗਲੈਂਡ 'ਚ ਰਹੀ। ਉੱਥੋਂ ਵਾਪਸ ਆ ਕੇ ਇੰਨੀ ਡਿਪਰੈਸ਼ਨ ਚਲੇ ਗਈ, ਹੁਣ ਪਿਛਲੇ 5-6 ਸਾਲਾਂ ਤੋਂ ਸੜਕਾਂ ਤੇ। ਇਹਦੇ ਫਾਦਰ ਸਾਹਿਬ ਵੀ ਇਸੇ ਟੈਨਸ਼ਨ 'ਚ ਹੀ ਦੁਨੀਆ ਤੋਂ ਚਲੇ ਗਏ। ਇਹਦਾ ਭਰਾ ਵੀ ਇਸੇ ਟੈਨਸ਼ਨ ਦਾ ਮਾਰਾ ਇੱਥੇ ਸੁਪਨਿਆਂ ਦੇ ਘਰ 'ਚ ਹੀ ਐਡਮਿਟ ਆ। ਉਹ ਵੀ ਬਹੁਤ ਅਪਸੈਟ ਸੀ, ਲੜਾਈ ਝਗੜੇ ਕਰਦਾ ਸੀ, ਕੁੱਟਮਾਰ ਕਰਦਾ ਸੀ, ਅਪਸੈਟ ਸੀ ਬਹੁਤ। ਫਿਰ ਇਹਨੂੰ ਭੈਣ ਨੂੰ ਵੀ ਕਪੂਰਥਲੇ ਤੋਂ ਲੈ ਕੇ ਆਏ ਜਾ ਕੇ ਹਰਿਦੁਆਰ, ਕਿਤੇ ਬੰਗਲਾ ਸਾਹਿਬ, ਕਿਤੇ ਦਿੱਲੀ, ਕਿੱਥੇ ਕਿੱਥੇ। ਭੈਣ ਸਾਰਾ ਦਿਨ ਟ੍ਰੇਨਾਂ ਬੱਸਾਂ 'ਚ, ਨਾ ਘਰੇ ਆਉਂਦੀ, ਜੇ ਆਈ 1 ਮਿੰਟ ਰੁਕੀ, ਫੇਰ ਜਦੀ ਵਾਪਸ।
ਨਹੀਂ ਮਾਤਾ, ਨੌਕਰੀ ਲੱਭ
ਨੌਕਰੀ ਲੱਭਦੀ ਸੀ ਭੈਣ।
ਨੌਕਰੀ ਤੇ ਬਾਪੂ ਜੀ।
ਦੁੱਖ ਇਸ ਗੱਲ ਦਾ, ਇਹਦੀ ਸਕੀ ਮਾਸੀ ਇੰਗਲੈਂਡ 'ਚ, ਜਿਹਨੇ ਇਹਨੂੰ ਬੁਲਾਇਆ ਸੀ ਆਪਣੇ ਕੋਲੇ, ਉਹਦੀ ਦੁਕਾਨ ਤੇ ਇਹਨੇ 16 ਸਾਲ ਕੰਮ ਕੀਤਾ ਤੇ 16 ਸਾਲਾਂ ਦੀ ਇਹਦੀ ਮਿਹਨਤ ਸਾਰੀ ਉਹਨੇ ਆਪਣੇ ਕੋਲੇ ਰੱਖ ਲਈ, ਦਿੱਤੀ ਨਹੀਂ।
ਘਰੋਂ ਲਿਆਏ ਸੀਗੇ, ਮੰਮੀ ਦੇ ਕੇ ਗਏ ਸੀ।
ਹਾਂ ਪੁੱਤ, ਮੈਨੂੰ ਪਤਾ ਤੇਰੀ ਮੰਮੀ ਦੇ ਗਏ।
ਕੁਛ ਨਹੀਂ ਚੋਰਿਆ।
ਹਰਵਿੰਦਰ, ਹਾਂ ਮੈਨੂੰ ਪਤਾ। ਤੇਰੀ ਮਾਸੀ ਦਾ ਕੀ ਨਾਮ ਆ?
ਹੈਂ?
ਮਾਸੀ ਦਾ?
ਮਾਸੀ ਦਾ ਬਲਵਿੰਦਰ ਕੌਰ ਭੋਗਲ। ਭੋਗਲ।
ਭੋਗਲ ਆ। ਤੇ ਭੈਣੇ, ਉਹਨਾਂ ਨੇ ਤੈਨੂੰ ਜਿਹੜੀ ਤਨਖਾਹ ਸੀ ਤੇਰੀ ਦਿੱਤੀ ਨਹੀਂ ਸੀ?
ਮੇਰਾ ਖਾਣਾ ਤਾਂ ਨਹੀਂ ਠੱਪ ਕਰੋਗੇ?
ਨਹੀਂ।
ਮੇਰਾ ਖਾਣਾ ਤਾਂ ਨਹੀਂ ਠੱਪ ਕਰੋਗੇ?
ਨਹੀਂ, ਖਾਣਾ ਕਾਹਤੋਂ ਠੱਪ ਕਰਾਂਗੇ ਤੇਰਾ?
ਖਾਣਾ ਨਾ ਠੱਪ ਕਰੋ ਮੇਰਾ।
ਤਾਂ ਤੈਨੂੰ ਤਨਖਾਹ ਦਿੱਤੀ ਨਹੀਂ ਸੀ ਉਹਨੇ, ਹੈਂ ਭੈਣੇ?
ਹੈਂ?
ਤਨਖਾਹ ਦਿੰਦੀ ਨਹੀਂ ਸੀਗੀ।
ਦਿੰਦੀ ਨਹੀਂ ਸੀਗੀ। ਦੇਖੋ, ਸਕੀ ਮਾਸੀ ਨੇ
ਇੱਦਾਂ ਕੰਮ ਮਿਹਨਤ ਆਪਣੇ ਰਿਸ਼ਤੇਦਾਰ ਹੁੰਦੇ ਆ, ਹਿਸਾਬ ਨਾਲ ਹੀ ਦਿੰਦੇ ਆ, ਤੁਹਾਨੂੰ ਪਤਾ, ਜਿੱਦਾਂ ਜਿੰਨਾ ਦੇ ਤਾ ਲੈ ਲਿਆ।
ਓਨੇ ਕੁ ਦਿੰਦੇ ਸੀ, ਫਿਰ ਤੇਰੇ ਕੋਲੇ ਰੱਖ ਜਮ੍ਹਾਂ ਕਰਦੀ ਸੀ ਤੂੰ?
ਕੁਛ ਇਹ ਵਾਲਾ, ਉਹ ਵਾਲਾ ਨਹੀਂ ਹੈ।
ਹਾਂ, ਇਹ ਕਿਹੜੇ ਪੈਸੇ?
ਇਹ ਤਾਂ ਮੇਰੇ
ਭੈਣ ਜੀ,
ਮੇਰੇ ਜੀਸਸ ਨੇ ਦਿੱਤੇ ਆ। ਗੁਰਦੁਆਰੇ ਨੇ, ਜੀਸਸ ਨੇ ਮਿਲ ਕੇ ਦਿੱਤੇ ਉਹਨਾਂ ਨੇ।
ਠੀਕ। ਤੇ ਕਿਸੇ ਟਾਈਮ ਇਹ ਭੈਣ ਦਾ ਇਹ ਵਾਲਾ ਚਿਹਰਾ ਸੀ ਤੇ ਇੱਕ ਉਹ ਹਾਲਾਤ ਜਿੱਦਣ ਲੈ ਕੇ ਆਏ ਆ, ਉਹ ਵੀ ਵੀਡੀਓ ਅਸੀਂ ਦੇਖ ਲਓ, ਤੁਹਾਡੇ ਨਾਲ ਅਟੈਚ ਕੀਤੀ ਹੈ। ਇਹਦੇ ਜੀਜਾ ਜੀ ਸਾਡੇ ਕੋਲੇ ਪਹਿਲਾਂ ਤਾਂ ਆਪਣੇ ਸਾਲੇ ਨੂੰ ਲੈ ਕੇ ਆਏ। ਉਹ ਵੀਰਾ ਹੁਣ ਸਾਡੇ ਕੋਲੇ ਇੱਥੇ ਤਬਲਾ ਵਜਾਉਂਦਾ, ਬਹੁਤ ਵਧੀਆ ਕੀਰਤਨੀਆ ਸਿੰਘ ਸੀ, ਬਹੁਤ ਵਧੀਆ ਤਬਲਾ ਵਜਾਉਂਦਾ ਸੀ। ਉਹ ਵੀ ਬਾਹਰ ਗਿਆ ਸੀ ਭੈਣੇ, ਤੇਰਾ ਭਰਾ ਉਹ ਵੀ ਬਾਹਰ ਗਿਆ ਸੀ?
ਮੇਰਾ ਖਾਣਾ ਨਾ ਠੱਪ ਕਰ।
ਨਹੀਂ, ਤੇਰਾ ਭਰਾ ਗਿਆ ਸੀ ਬਾਹਰ? ਪਹਿਲਾਂ ਗੱਲ ਸੁਣ ਮੇਰੀ ਹਰਵਿੰਦਰ, ਤੇਰਾ ਭਰਾ ਬਾਹਰ ਗਿਆ ਸੀ?
ਨਹੀਂ, ਉਹ ਨਹੀਂ।
ਉਹ ਨਹੀਂ ਗਿਆ?
ਕੋਈ ਵੀ ਨਹੀਂ ਬਾਹਰ।
ਉਹਦਾ ਕੀ ਨਾਮ ਆ?
ਉਹ ਕਮਲਪ੍ਰੀਤ।
ਕਮਲਪ੍ਰੀਤ ਸਿੰਘ। ਕਿੰਨਾ ਪੜ੍ਹਿਆ ਵੀਰਾ?
ਕੁਛ ਪੜ੍ਹਿਆ ਤਾਂ ਹੈਗਾ, ਪਰ ਕੰਮ ਕੁੰਮ ਨਹੀਂ ਆ, ਕੁਛ ਨਹੀਂ ਆ।
ਤੁਹਾਡੇ ਘਰ ਦੇ ਵਿੱਚ ਪਹਿਲਾਂ ਕਿਹਨੂੰ ਸੀਗੀ ਦਿਮਾਗ ਦੀ ਪ੍ਰੋਬਲਮ?
ਦਿਮਾਗ ਕੋਈ ਖਰਾਬ ਨਹੀਂ ਆ, ਕੰਮ ਪਰੇਸ਼ਾਨ, ਬਸ ਚਿੰਤਾ ਫਿਕਰ।
ਰੋਣਾ ਨਹੀਂ।
ਪਰਿਵਾਰ ਖਾਣਾ ਨਾ ਠੱਪ ਕਰ ਦਿਓ।
ਕੋਈ ਖਾਣਾ ਨਹੀਂ ਠੱਪ ਕਰਦੇ, ਕੋਈ ਖਾਣਾ ਨਹੀਂ ਠੱਪ ਕਰਦੇ।
ਪੇਟ, ਜਦੋਂ ਭੁੱਖ ਲੱਗਦੀ ਆ ਨਾ, ਪੇਟ ਦਾ ਡਰ ਨਾ ਜਿਹੜਾ, ਇਹ ਬੜਾ ਭੈੜਾ ਹੁੰਦਾ ਹੈ। ਜਦੋਂ ਖਾਣਾ ਨਹੀਂ ਮਿਲਦਾ ਨਾ, ਬੰਦਾ ਕਚਰੇ ਚੋਂ ਵੀ ਕਿੱਦਾਂ ਹੈ।
ਅੱਜ ਬੱਚੇ ਸਾਡੇ ਬਾਹਰ ਜਾ ਰਹੇ ਨੇ, ਇੰਗਲੈਂਡ, ਕੈਨੇਡਾ, ਅਮਰੀਕਾ।
ਕਹਿਣਾ ਚਾਹੀਦਾ।
ਇਹ ਭੈਣ 2004 ਚ ਗਈ ਸੀ ਇੰਗਲੈਂਡ, 16 ਸਾਲ ਲਾ ਕੇ ਆਈ।
ਡਰ ਦੱਸਣਾ ਚਾਹੀਦਾ।
ਜੇ ਆਪਾਂ ਸਾਲ ਦਾ ਲੱਖ ਰੁਪਈਆ ਵੀ ਲਾ ਲਈਏ ਤਾਂ ਵੀ 16-17 ਲੱਖ ਰੁਪਏ ਇਹਦੇ ਕੋਲ ਹੋਣਾ ਚਾਹੀਦਾ, ਪਰ ਉੱਥੇ ਮਹੀਨੇ ਦਾ ਲੱਖ ਵੀ ਥੋੜ੍ਹਾ ਇੰਗਲੈਂਡ 'ਚ। ਕਿੱਥੇ ਗਿਆ ਸਭ? ਬਹੁਤ ਦੁੱਖ ਦੀ ਗੱਲ ਆ ਵੀ ਅੱਜ ਖੂਨ ਪਾਣੀ ਹੋਈ ਜਾਂਦਾ। ਤੇ ਇਸ ਭੈਣ ਦੀ ਇਸ ਤਕਲੀਫ ਨੂੰ ਜ਼ਰੂਰ ਸਮਝਿਓ। ਆਪਾਂ ਕਰ ਤਾਂ ਕੁਝ ਨਹੀਂ ਸਕਦੇ, ਪਰ ਅਰਦਾਸ ਕਰਿਓ, ਕਿਉਂਕਿ ਜਨ ਕੀ ਅਰਦਾਸ ਬਿਰਥੀ ਨਾ ਜਾਵੇ। ਅਰਦਾਸ ਕਰਿਓ ਭੈਣ ਹਰਵਿੰਦਰ ਕੌਰ ਮਾਹਣੇ ਦੀ ਖਾਤਰ। ਇਹਦੀ ਮੰਮੀ ਵੀ ਸਾਡੇ ਕੋਲ ਆਈ ਸੀ, ਉਹ ਵੀ ਬਜ਼ੁਰਗ ਆ, ਉਹ ਤੋਂ ਤੁਰ ਵੀ ਨਹੀਂ ਹੁੰਦਾ, ਇੰਨੀ ਬਿਰਧ ਹੋ ਗਈ ਆ ਉਹ। ਤੇ ਉਹ ਡਰਦੀ ਸੀ ਇਹ ਤੋਂ, ਇਹ ਕਈ ਵਾਰੀ ਗੁੱਸੇ 'ਚ ਆ ਕੇ ਆਪਣੀ ਮਦਰ ਨੂੰ ਮਾਰਦੀ ਸੀ, ਧੱਕਾ ਮਾਰਦੀ ਸੁੱਟ ਦਿੰਦੀ ਸੀ।
ਨਹੀਂ, ਝੂਠ ਹੈ।
ਨਹੀਂ ਭੈਣੇ, ਤੈਨੂੰ ਪਤਾ ਨਹੀਂ ਸੀ ਲੱਗਦਾ ਨਾ, ਜਦੋਂ ਤੂੰ ਆਈ ਆ ਉਦੋਂ ਤੂੰ ਬਾਹਲੀ ਬਿਮਾਰ ਸੀ। 2-3 ਮਹੀਨੇ ਹੋ ਗਏ ਤੈਨੂੰ ਸਾਡੇ ਕੋਲ ਆਈ ਨੂੰ, ਤੈਨੂੰ ਪਤਾ ਕਿੰਨੇ ਮਹੀਨੇ ਹੋ ਗਏ ਤੈਨੂੰ? ਯਾਦ ਆ ਤੈਨੂੰ? ਹੁਣ ਇਹ ਥੋੜ੍ਹੀ ਥੋੜ੍ਹੀ ਹੋਸ਼ 'ਚ ਆ ਰਹੀ ਹੈ ਭੈਣ। ਹੁਣ ਦਵਾਈਆਂ ਚੱਲਦੀਆਂ ਜਿਹਦੇ ਨਾਲ। ਹੁਣ ਰਵਿੰਦਰ ਭੈਣ ਨੂੰ ਇਹ ਸਾਰੀਆਂ ਚੀਜ਼ਾਂ ਨਹੀਂ ਮਾਰਿਆ।
ਪਰ ਝੂਠ ਹੈ, ਮੈਂ ਮੰਮੀ ਨੂੰ ਕਦੀ ਨਹੀਂ ਮਾਰਿਆ।
ਚਲੋ ਸੌਰੀ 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 ਸੌਰੀ, ਆਪਾਂ ਗਲਤੀ ਕਹਿੰਦੇ ਆ ਫਿਰ ਨਾ।
ਮੇਰੀ ਮੰਮੀ ਨਾਲ ਬਹੁਤ ਪਿਆਰ ਆ, ਮੰਮੀ ਪਾਪਾ ਨਾਲ ਬਹੁਤ ਪਿਆਰ ਆ ਆਪਣੇ ਮੰਮੀ ਪਾਪਾ ਨੂੰ।
ਬਹੁਤ ਪਿਆਰ ਕਰਦੇ ਹੋ ਪਾਪਾ ਨੂੰ।
ਹਾਂਜੀ, ਕੋਈ ਮਾਰ ਕੌਣ ਮਾਰ ਸਕਦਾ ਹੈ ਮੰਮੀ ਪਾਪਾ?
ਪਾਪਾ ਦੀ ਡੈਥ ਕਿਵੇਂ ਹੋ ਗਈ ਸੀ ਪੁੱਤ? ਪਾਪਾ ਨੂੰ ਕੀ ਹੋ ਗਿਆ ਸੀ?
ਪਤਾ ਨਹੀਂ, ਮੈਂ ਘਰੇ ਨਹੀਂ ਸੀਗੀ। ਮੈਂ ਤਾਂ ਉਹ ਦੱਸਣਾ ਨਹੀਂ ਚਾਹੀਦਾ ਇੱਦਾਂ ਬਹੁਤ ਕੁਝ, ਨਾ ਪੁੱਛੋ ਵੀ ਜੀ।
ਨਹੀਂ ਨਹੀਂ, ਕੀ ਹੋਇਆ ਸੀ ਪਾਪਾ ਨੂੰ ਦੱਸ।
ਆਪਣੀ ਆਪਣੀ ਇੱਜ਼ਤ ਦਾ ਸਵਾਲ ਹੁੰਦਾ, ਨਾ ਪੁੱਛੋ ਬਸ।
ਨਹੀਂ ਪੁੱਤ ਦੱਸ ਕੀ ਗੱਲ ਹੋਈ। ਨਹੀਂ ਪੁੱਤ ਬਣ ਕੇ ਇੱਕ ਵਾਰੀ ਦੱਸ ਕੀ ਹੋਇਆ ਸੀ ਪਾਪਾ ਨੂੰ,
ਅਸੀਂ ਪੁੱਤਰ ਬਣ ਕੇ ਹੋਰ ਕਿਤੇ ਰਹਿਣ ਲੱਗੇ ਸੀਗੇ। ਪਿਤਾ ਜੀ ਲਈ ਨੌਕਰੀ ਲੱਭ ਰਹੇ ਸੀਗੇ, ਪਰ ਪਿਤਾ ਜੀ ਨੂੰ ਪਤਾ ਨਹੀਂ ਪਿੱਛੋਂ ਕੀ ਹੋ ਗਿਆ ਉੱਥੇ ਰਹਿੰਦੇ ਰਹਿੰਦੇ।
ਫਿਰ ਕੀ ਹੋ ਗਿਆ?
ਉਹ ਨਹੀਂ ਮੈਨੂੰ ਪਤਾ, ਅਸੀਂ ਉੱਥੇ ਨਹੀਂ ਸੀਗੇ ਪਿਤਾ ਜੀ ਕੋਲ।
ਹਾਂ, ਜਦੋਂ ਤੁਸੀਂ ਗਏ ਕੀ ਦੇਖਿਆ ਤੁਸੀਂ?
ਅਸੀਂ ਫਿਰ ਦੇਖਿਆ ਪਿਤਾ ਜੀ ਦੀ ਹਾਲਤ ਬਹੁਤ ਬੁਰੀ ਸੀਗੀ, ਬਹੁਤ।
ਕਿੱਥੇ ਜ਼ਖਮ ਸੀ ਉਹਨਾਂ ਦੇ?
ਜ਼ਖਮ ਨਹੀਂ ਸੀਗੇ, ਬਹੁਤ ਕੀ ਇੱਕ ਬਦਬੂ ਆ ਰਹੀ ਸੀ ਘਰ 'ਚੋਂ, ਕੀੜੇ ਪਏ ਹੋਏ ਸੀਗੇ, ਪਤਾ ਨਹੀਂ ਕਿਉਂ ਇੱਦਾਂ ਸੀਗਾ।
ਜਾਣੀ ਕਿ ਇਹਦੇ ਫਾਦਰ ਸਾਹਿਬ ਦੇ ਪੂਰੀ ਬਾਡੀ 'ਚ ਕੀੜੇ ਪੈ ਗਏ ਸੀ, ਪੂਰੀ ਬਾਡੀ ਕੀੜਿਆਂ ਨੇ ਖਾ ਲਈ।
ਉੱਦਾਂ ਦੇਖ ਕੇ ਬੜੀ ਦੇਖ ਕੇ ਬੜਾ ਬੁਰਾ ਬੁਰਾ ਲੱਗਾ। ਉਹ ਬੜੇ ਬੜੇ ਪ੍ਰਕਾਸ਼ ਕਰਦੇ ਸੀ, ਪਾਠ ਪੂਜਾ ਕਰਦੇ ਸੀਗੇ, ਬੜੇ ਹੀ ਚੰਗੇ ਚੰਗੇ ਸੀਗੇ।
ਮਤਲਬ ਰਿਸ਼ਤੇਦਾਰ ਵੀ ਮੁੱਖ ਮੋੜ ਗਏ, ਭੈਣ ਭਰਾ ਵੀ ਮੁੱਖ ਮੋੜ ਗਏ। ਦੋ ਭੈਣ ਭਰਾ ਵਾ ਜਿਹੜੇ ਦੋਨੋਂ ਅਪਸੈਟ ਹੋ ਗਏ।
ਭੈਣ, ਦੋ ਭੈਣਾਂ ਵਿਆਹੀਆਂ, ਇੱਕ ਇੱਥੇ ਲੁਧਿਆਣਾ ਰਹਿੰਦੀ ਆ, ਰਵਿੰਦਰ ਸਿੰਘ।
ਮਤਲਬ ਇੱਕ ਭੈਣ ਜਿਹੜੀ ਲੁਧਿਆਣੇ ਵਿਆਹੀ ਆ ਉਹ ਸਪੋਰਟ ਕਰਦੀ ਆ ਜਾਂ ਉਹਦੇ ਘਰ ਵਾਲਾ ਸਪੋਰਟ ਕਰਦਾ, ਉਹੀ ਲੈ ਕੇ ਆਇਆ ਇੱਥੇ ਇਹਨੂੰ, ਉਹੀ ਇਹਦੇ ਭਰਾ ਨੂੰ ਲੈ ਕੇ ਆਇਆ ਇੱਥੇ।
ਉਹ
ਖਾਲਸਾ ਜੀ ਦਾ ਵੀ ਧੰਨਵਾਦ ਕਰਦੇ ਆ, ਗੁਰੂ ਦਾ ਸਿੱਖ ਆ, ਅੰਮ੍ਰਿਤਧਾਰੀ ਸਿੰਘ ਆ ਵੀਰ ਉਹ ਰਵਿੰਦਰ ਸਿੰਘ ਨੇ ਖਾਲਸਾ ਜੀ, ਉਹ ਲੱਕੜੀ ਦਾ ਕੰਮ ਕਰਦੇ, ਸਾਡੇ ਕੋਲ ਇੱਥੇ ਵੀ ਕਰਕੇ ਗਏ ਨੇ। ਪਰ ਹੁਣ ਉਹ
ਇੱਥੇ ਮਾੜਾ ਮੋਟਾ ਕੰਮ ਮਿਲਦਾ, ਚੱਜ ਦਾ ਕੰਮ ਨਹੀਂ ਹੈ। ਰੋਟੀ ਉਹਨਾਂ ਦੀ ਵੀ ਠੰਡੀ ਠੰਡੀ ਆ, ਸਭ ਕੁਛ ਠੰਡਾ ਠੰਡਾ ਹੀ ਆ ਸਾਡੇ ਘਰਾਂ 'ਚ।
ਕੋਈ ਨਾ, ਵਾਹਿਗੁਰੂ ਕਿਰਪਾ ਕਰਨਗੇ, ਤੂੰ ਠੀਕ ਹੋ ਜਾ।
ਇੱਕ ਇੱਕ ਵਕਤ ਦੀ ਮਿਲਦੀ ਆ, ਦੂਜੇ ਵਕਤ ਦੀ ਪਤਾ
ਜਦੋਂ ਤੂੰ ਠੀਕ ਹੋ ਗਈ ਨਾ, ਤੂੰ ਸਾਰਾ ਕੁਝ ਠੀਕ ਕਰ ਲੈਣਾ। ਤੂੰ ਤਾਂ ਇੰਨੀ ਪੜ੍ਹੀ ਲਿਖੀ ਆ, ਇੰਗਲੈਂਡ ਇੰਨਾ ਕੰਮ ਕਰਕੇ ਆਈ ਆ, ਤੈਨੂੰ ਦੁਬਾਰਾ ਇੰਗਲੈਂਡ ਭੇਜ ਜੇ
ਦੂਜੇ ਵਕਤ ਦੀ। ਤੇ ਬਾਹਰ ਤਾਂ ਜਾਣ ਦੋ ਫਿਰ, ਬਾਹਰ ਜਾਣ ਦੇ ਨਾ ਫਿਰ।
ਭੇਜ ਦਿਓ। ਐ ਨਹੀਂ ਕਰਨਾ, ਝੋਲੀ ਨਹੀਂ ਫੈਲਾਣੀ ਕਿਸੇ ਦੇ ਅੱਗੇ ਨਾ।
ਕੰਮ ਕਰੋਗੇ ਨਾ ਫਿਰ ਬਾਹਰ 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 ਭੇਜੇਗਾ ਤਾਂ ਕੰਮ।
ਆਪਾਂ ਮੰਗਣਾ ਥੋੜੀ ਆ ਹਰਵਿੰਦਰ, ਮੰਗਣਾ ਵਾ ਤਾਂ ਬਾਹਰ ਤੂੰ ਦੁਬਾਰਾ ਇੰਗਲੈਂਡ ਚਲੀ ਜਾਈ, ਤੇਰੀ ਟਿਕਟ ਅਸੀਂ ਕਰਾ ਦਾਂਗੇ, ਤੇਰੀ ਟਿਕਟ ਅਸੀਂ ਕਰਾ ਦਾਂਗੇ, ਪੱਕਾ ਪ੍ਰੋਮਿਸ ਆ। ਪਰ ਤੂੰ ਛੇਤੀ ਛੇਤੀ ਠੀਕ ਹੋ ਜਾ, ਦਵਾਈ ਖਾਇਆ ਕਰ। ਸਾਡਾ ਪਰਿਵਾਰ ਦੇ ਵਿੱਚ ਇੱਥੇ ਸਾਰੇ ਮੈਂਬਰ ਹੀ ਬਹੁਤ ਦੁੱਖਾਂ ਚੋਂ, ਤਕਲੀਫਾਂ ਚੋਂ ਨਿਕਲ ਕੇ ਆਏ ਨੇ। ਇਹਦੇ ਵਿੱਚੋਂ ਕਰੀਬ 25-30% ਤਾਂ ਇੱਦਾਂ ਦੇ ਜਿਹਨਾਂ ਦਾ ਪਤਾ ਹੀ ਨਹੀਂ ਕੌਣ ਨੇ, ਕਿੱਥੋਂ ਆਏ ਨੇ।
ਤੇ ਜਿਨ੍ਹਾਂ ਦਾ ਪਤਾ ਉਹ ਨਾ ਹੋਇਆਂ ਵਰਗੇ, ਕੋਈ ਮਿਲਣ ਹੀ ਨਹੀਂ ਆਉਂਦਾ, ਕੋਈ ਦੇਖਣ ਹੀ ਨਹੀਂ ਆਉਂਦਾ।
ਪੁੱਤਰ ਦੀ ਬੇਇੱਜ਼ਤੀ ਨਾ ਕਰੋ। ਅਸੀਂ ਪੁੱਤਰ ਬਣੇ ਸੀਗੇ ਬਾਬੂ ਜੀ ਦੇ। ਦੋ ਪੁੱਤਰ ਸੀਗੇ। ਇੱਦਾਂ ਹੁਣ ਕਮਲਪ੍ਰੀਤ ਨੂੰ ਮਾਰ ਥੋੜ੍ਹੀ ਦੇਣਾ। ਜੀਜਾ
ਨਹੀਂ, ਕਮਲਪ੍ਰੀਤ ਤੇਰਾ ਠੀਕ ਆ ਵੀਰਾ ਹੁਣ। ਹੁਣ ਉਹ ਦੇਖ ਤਬਲਾ ਵਜਾਉਂਦਾ ਹੁੰਦਾ ਨਾ ਵੀਰਾ।
ਮੇਰਾ ਜੀਜਾ ਵੀ ਪੁੱਤਰ ਆ ਨਾ ਫਿਰ, ਤਿੰਨ ਪੁੱਤਰ ਆ ਨਾ ਫਿਰ।
ਤਿੰਨ ਪੁੱਤਰ ਆ।
ਪੁੱਤਰ ਮਾਰ ਥੋੜ੍ਹੀ ਦੇਣੇ ਆ।
ਨਹੀਂ ਮਾਰਦੇ, ਨਹੀਂ ਮਾਰਦੇ।
ਪਿਤਾ ਜੀ ਤਾਂ ਫੇਰ ਵੀ ਹੈਗੇ ਆ ਨਾ।
ਬਸ ਅਰਦਾਸ ਕਰਿਓ ਭੈਣ ਹਰਵਿੰਦਰ ਲਈ, ਇਹਦੇ ਛੋਟੇ ਭਰਾ ਲਈ, ਇਹਦੀ ਮਾਂ ਲਈ, ਇਹਦੇ ਪਰਿਵਾਰ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਡੈਡੀ ਮਰ ਗਿਆ। ਨਹੀਂ। ਭਰਾ ਕੰਮ ਨਹੀਂ ਕਰਦਾ।
ਮੈਂ ਤੇਰਾ ਭਰਾ ਨਹੀਂ? ਮੈਂ ਤੇਰਾ ਭਰਾ ਨਹੀਂ? ਮੈਂ ਵੀ ਤੇਰਾ ਭਰਾ ਵਾਂ।
ਡੈਡੀ ਬਹੁਤ ਬੁਰੀ ਤਰ੍ਹਾਂ ਮਰਿਆ।
ਕੋਈ ਨਾ, ਰੋਣਾ ਨਹੀਂ, ਰੋਣਾ ਨਹੀਂ।
ਖਤਮ ਹੋ ਗਿਆ। ਮੰਮੀ ਕੋਲ ਕੰਮ ਨਹੀਂ ਹੈ, ਮੇਰੇ ਕੋਲ ਵੀ ਕੰਮ ਨਹੀਂ ਹੈ, ਕਿਸੇ ਕੋਲ ਕੰਮ ਨਹੀਂ ਹੈ।
ਤੂੰ ਮੇਰੀ ਛੋਟੀ ਭੈਣ ਆ।
ਇਹੀ ਆ ਬਸ ਖਾ।
ਕੋਈ ਨਾ, ਇਹ ਸਾਰੇ ਪੈਸੇ ਨਾ ਤੇਰੇ ਭਰਾ ਕੋਲੇ ਜਮ੍ਹਾਂ ਕਰ ਦੂੰਗਾ ਮੈਂ, ਜਦੋਂ ਤੈਨੂੰ ਲੋੜ ਹੋਊ ਤੂੰ ਲੈ ਲਈਂ, ਠੀਕ ਆ? ਫਿਕਰ ਨਹੀਂ ਕਰਨਾ।
ਤੁਹਾਡੇ ਕੋਲ ਕਿੱਦਾਂ ਲੈਣੇ ਆ?
ਜਦੋਂ ਤੂੰ ਜਾਏਂਗੀ ਨਾ, ਤੈਨੂੰ ਮੈਂ ਸਾਰੇ ਪੈਸੇ ਦੇ ਕੇ ਭੇਜੂੰ। ਇਹਦੇ ਵਿੱਚ ਮੈਂ 2000 ਰੁਪਈਆ ਹੋਰ ਵੱਧ ਪਾ ਕੇ ਦਊਂ, ਠੀਕ ਆ?
ਹੋਰ ਨਹੀਂ ਲੈਣਾ।
ਠੀਕ ਆ, ਨਾ ਲਈਂ ਹੋਰ, ਹੋਰ ਨਾ ਲਈਂ, ਠੀਕ ਆ।
ਡੈਡੀ ਨਹੀਂ ਨੇ।
ਡੈਡੀ ਨੂੰ ਕੀ ਹੋ ਗਿਆ ਸੀਗਾ?
ਡੈਡੀ ਦੀ ਡੈਥ ਹੋ ਗਈ।
ਕਿਵੇਂ?
ਡੈਡੀ ਦੇ ਕੀੜੇ ਪੈ ਗਏ ਸੀਗੇ।
ਕੋਈ ਨਾ, ਤੈਨੂੰ ਜੌਬ ਦੇਵਾਂਗੇ ਅਸੀਂ, ਤੈਨੂੰ ਇੱਥੇ ਨੌਕਰੀ ਮਿਲੂਗੀ ਸਾਡੇ ਕੋਲੇ। ਕੰਮ ਕਰੇਂਗੀ ਤੂੰ ਸਾਡੇ ਕੋਲੇ? ਹੈਂ? ਕੰਮ ਕਰੇਂਗੀ ਸਾਡੇ ਕੋਲੇ? ਆਪਾਂ ਕੰਮ ਕਰਾਂਗੇ। ਆਹ ਤੇਰੇ ਸਾਰੇ ਪੈਸੇ ਆਪਾਂ ਜਮ੍ਹਾਂ ਕਰਕੇ ਇੱਥੇ ਰੱਖ ਲਾਂਗੇ। ਜਦੋਂ ਤੂੰ ਘਰੇ ਜਾਏਂਗੀ ਨਾ, ਹਾਂ, ਇਹਦੇ ਵਿੱਚ ਪਾ ਦੇਣੇ, ਠੀਕ ਆ?
ਠੀਕ ਨਹੀਂ ਰਹਿੰਦਾ।
13,700 ਆ ਭੈਣੇ ਇਹ, 13,720, 13,770, 13,700, 13,810, 13,820। ਮੈਂ ਤੇਰੀ ਮੰਮੀ ਨੂੰ ਅੱਜ ਬੁਲਾਊਂਗਾ, ਠੀਕ ਆ? ਬੁਲਾਵਾਂ ਤੇਰੀ ਮੰਮੀ ਨੂੰ? ਮੰਮੀ ਨੂੰ ਬੁਲਾਉਣਾ ਮੈਂ, ਕੋਈ ਬੁਲਾਉਣਾ। ਰੋਣਾ ਨਹੀਂ ਪਰ, ਰੋਣਾ ਨਹੀਂ ਮੇਰੀ ਭੈਣ, ਰੋਣਾ ਨਹੀਂ, ਰੋਣਾ ਨਹੀਂ, ਚੁੱਪ ਕਰ ਜਾ ਹੁਣ। 14, ਨਹੀਂ ਵੱਧਦਾ ਪੁੱਤ, 13, 2000, 3000, 4000, 5000, ਆ 6000 ਆ ਵਾ, 13,000 ਇਹ ਆ, 13,800 ਸੀ ਇਹ।
12.5 ਜੀ।
12.5 ਤੇ 13, 14, 15, 16, 17, 18, 18,500।
ਨਹੀਂ, 18।
19, ਹਾਂ, ਕਾਰਡ ਵੀ ਲੈ ਦੇ। ਆ ਕਾਕਾ, ਉਹਨੂੰ ਬੁਲਾ ਗੁਰਸੇਵਕ ਨੂੰ।
ਆ ਜਾ ਜਤਿੰਦਰ।
ਹਾਂ, ਜਤਿੰਦਰ ਨੂੰ ਬੁਲਾ। ਸਤਿ ਸ਼੍ਰੀ ਅਕਾਲ ਜੀ। ਬਸ 2 ਮਿੰਟ ਦਿਓ। ਜਤਿੰਦਰ ਨੂੰ ਬੁਲਾਇਓ ਕਾਕਾ, ਐਂਟਰੀ ਪਾਊਗਾ ਇਹਦੀ।
19330 ਰੁਪਏ।
19330।
40 ਹੋ ਗਏ।
40।
ਆਰਡਰ ਰੱਖ ਲੈ ਖੁੱਲੇ ਬਸ।
ਥੋੜੀ ਜਿਹੀ ਪੂੰਜੀ ਆ।
ਕੋਈ ਨਾ, ਕੋਈ ਨਾ, ਤੇਰੀ ਪੂੰਜੀ ਕਿਤੇ ਨਹੀਂ ਜਾਂਦੀ ਭੈਣ। ਪੂੰਜੀ ਤੇਰੀ ਬਾਈ ਜੀ ਹੁਣ ਜਿੱਦਣ ਤੈਨੂੰ ਛੱਡ ਕੇ ਆਉਣਗੇ, ਤੈਨੂੰ ਪੈਸੇ ਤੇਰੇ ਘਰੇ ਜਾਣਗੇ। ਇਹਨਾਂ ਨੇ ਕੀ ਕਰਨੇ ਆ ਪੈਸੇ?
ਇਹ ਭੈਣ ਜੀ 4-5 ਸਾਲਾਂ ਤੋਂ ਬਾਹਰ ਹੀ ਇਹ ਸੜਕਾਂ ਤੇ ਤੁਰੀ ਫਿਰਦੀ। ਪਾਪਾ ਦੀ ਡੈਥ ਹੋ ਗਈ, ਮੰਮੀ ਅਪਸੈਟ ਹੋ ਗਈ।
ਕੋਈ ਨਾ, ਕੋਈ ਨਾ, ਕੋਈ ਨਾ।
ਭਰਾ ਵੀ ਇਹਦਾ ਅਪਸੈਟ ਆ।
ਕੋਈ ਨਾ।
ਗੁਰਸੇਵਕ, ਐਂਟਰੀ ਪਾ। 19,000 ਆ ਵਾ, ਆ ਕਿੰਨੇ?
40, 45।
345 ਇਹ ਆ। ਆ ਬੈਂਕ ਦੀਆਂ ਕਾਪੀਆਂ ਵਾ, ਇੱਕ ਆ ਚਾਬੀਆਂ ਵਾ, ਆ ਇੱਕ ATM ਆ, ਤਿੰਨ ATM ਆ, 70,000 ਦੀ ਇੱਕ FD ਆ, 20-20 ਹਜ਼ਾਰ ਰੁਪਏ ਦਾ ਦੋ ਤਿੰਨ ਬੈਂਕਾਂ 'ਚ ਆ।
ਆਏ ਨਾ ਬਾਪੂ ਜੀ, ਆਏ ਬਾਪੂ ਜੀ, ਵੀਰ ਵੀ ਆਇਆ, ਵੀਰ ਵੀ ਆਇਆ ਬਾਪੂ।